ਹਾਂਜੀ ਸਰ, ਸਭ ਤੋਂ ਪਹਿਲੇ ਤੁਸੀਂ ਇੱਕ ਆਪਣੀ ਛੋਟੀ ਜਿਹੀ ਇੰਟਰੋਡਕਸ਼ਨ ਦੇ ਦਿਓ।
ਮੈਂ ਜਸਬੀਰ ਸਿੰਘ ਗਿੱਲ, ਮਹਾਨ ਦੇਸ਼ ਭਗਤ ਬਾਬਾ ਸੋਹਣ ਸਿੰਘ ਭਕਨਾ ਦਾ ਪੜਪੋਤਰਾ ਜੀ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਬੁੱਤ ਵੀ ਕਾਫੀ ਦੇਰ ਦਾ ਬਣਿਆ ਪਿਆ ਔਰ ਬਹੁਤ ਸਾਰੀਆਂ ਸਰਕਾਰਾਂ ਆਈਆਂ, ਲੇਕਿਨ ਹਜੇ ਤੱਕ ਇੰਨਾ ਨਹੀਂ ਹੋ ਸਕਿਆ ਕਿ ਉਹ ਉਸ ਦੀ ਜਾਂ ਓਪਨਿੰਗ ਕੀਤੀ ਜਾਵੇ ਜਾਂ ਇੱਥੇ ਕੁਝ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਜਾਵੇ।
ਸਭ ਤੋਂ ਵੱਡੀ ਗੱਲ ਇਹ ਸੀ ਕਿ ਵੀ ਜਦੋਂ ਮਤਲਬ ਕੋਈ ਵੀ ਦੇਸ਼ ਭਗਤ ਆ, ਉਹ ਸਰਕਾਰਾਂ ਨੂੰ, ਇਲਾਕੇ ਨੂੰ ਮਾਣ ਹੁੰਦਾ ਵੀ ਸਾਡੇ ਦੇਸ਼ ਵਾਸਤੇ ਕੁਝ ਕੀਤਾ ਵਾ। ਸਭ ਤੋਂ ਵੱਡੀ ਜੱਦੋਜਹਿਦ ਸਾਨੂੰ ਇਹ ਕਰਨੀ ਪਈ ਇਲਾਕੇ ਦੇ ਨਾਲ ਵੀ ਬਾਬਾ ਜੀ ਦਾ ਜਿਹੜਾ ਆਦਮ ਕੱਦ ਬੁੱਤ ਆ, ਉਹ ਕਿਸੇ ਢੁਕਵੀਂ ਜਗ੍ਹਾ ਤੇ ਲੱਗੇ। ਔਰ ਸਾਡੀ ਔਰ ਇਲਾਕੇ ਦੀ ਮੰਗ ਸੀ ਕਿ ਵੀ ਜਿਹੜਾ ਅੰਤਰਰਾਸ਼ਟਰੀ ਰੋਡ ਆ ਅਟਾਰੀ ਬਾਰਡਰ ਨੂੰ ਜਾਂਦਾ, ਵੀ ਖਾਸੇ ਚੌਂਕ ਦੇ ਵਿੱਚ ਉਹ ਬੁੱਤ ਲੱਗ ਸਕੇ। ਪਰ ਉਹਨਾਂ ਨੇ ਕੁਝ ਤਕਨੀਕੀ ਕਾਰਨ ਵੀ ਉਹ ਹਾਈਵੇ ਰੋਡ ਆ, ਉੱਥੇ ਨਹੀਂ ਲੱਗ ਸਕਦਾ। ਤੇ ਫਿਰ 150 ਸਾਲਾ ਸੀਗਾ ਬਾਬਾ ਜੀ ਦਾ, ਉਦੋਂ ਕਾਂਗਰਸ ਸਰਕਾਰ ਸੀਗੀ। ਤੇ ਜਦੋਂ ਵੱਖ-ਵੱਖ ਅਖਬਾਰਾਂ ਦੇ ਵਿੱਚ ਮੰਗ ਕੀਤੀ ਗਈ ਬਾਬਾ ਜੀ ਦੇ ਬੁੱਤ ਬਾਰੇ, ਤਾਂ ਉਹਨਾਂ ਐਲਾਨ ਕਰ ਦਿੱਤਾ। ਫਿਰ ਇੱਕ ਸਾਲ ਜਿਹੜਾ ਉਹ ਐਲਾਨ ਹੀ ਰਹਿ ਗਿਆ ਜੀ। ਤੇ ਫਿਰ ਪਤਾ ਨਹੀਂ ਉਹ ਬੁੱਤ ਕਿਹੜੇ ਕਾਗਜ਼ਾਂ ਦੇ ਵਿੱਚ ਗੁੰਮ ਹੋ ਗਿਆ। ਫਿਰ ਇਸ ਚੀਜ਼ ਨੂੰ ਅਸੀਂ ਵੱਖ-ਵੱਖ ਜਦੋਂ ਅੱਗੇ ਜਾ ਕੇ ਡੀਸੀ ਸਾਹਿਬ ਨੂੰ ਵੀ ਮਿਲੇ, ਤੇ ਫਿਰ ਹੁਣ 2 ਸਾਲ ਬਾਅਦ, ਤੇ ਪਿਛਲੇ 2 ਸਾਲ ਹੋ ਗਏ ਨੇ ਬਾਬਾ ਜੀ ਦਾ ਬੁੱਤ ਇੱਥੇ ਲੱਗੇ ਹੋਏ ਨੂੰ। ਜਦੋਂ ਬੁੱਤ ਇੱਥੇ ਰੱਖ ਗਏ ਸੀਗੇ, 6 ਮਹੀਨੇ ਇੱਥੇ ਪਿਆ ਰਿਹਾ ਜੀ। ਫਿਰ ਪਹੁੰਚ ਕੀਤੀ ਵੀ ਬੁੱਤ ਤੁਸੀਂ ਦੇ ਗਏ, ਇਹਨੂੰ ਕਿਤੇ ਸਥਾਪਿਤ ਹੀ ਕਰ ਦਿਓ। ਫਿਰ ਉਹਨਾਂ ਨੇ ਇਹ ਢੁਕਵੀਂ ਜਗ੍ਹਾ ਦੇਖੀ। ਹਰਪ੍ਰੀਤ ਸਿੰਘ ਸੂਦਨ ਸੀ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਅੰਮ੍ਰਿਤਸਰ ਦੇ, ਉਹਨਾਂ ਵੱਲੋਂ ਆਪਣੀ ਟੀਮ ਭੇਜ ਕੇ ਤੇ ਬੁੱਤ ਲਾ ਦਿੱਤਾ ਗਿਆ। ਇਹ ਬੁੱਤ ਹਾਲੀ ਪੂਰਾ ਕੰਪਲੀਟ ਨਹੀਂ ਹੋਇਆ, ਇਹ ਹਾਲੀ ਬਿਲਕੁਲ ਅਨਕੰਪਲੀਟ ਆ। ਇਹ ਕਹਿੰਦੇ ਸੀ ਵੀ ਟੀਮ ਆਉਣੀ ਆ ਤਿਆਰ ਕਰਨਾ, ਵੀ 4 ਜਨਵਰੀ ਨੂੰ ਬਾਬਾ ਜੀ ਦਾ ਜਨਮ ਦਿਨ ਹੁੰਦਾ ਜੀ। 2 ਸਾਲ ਹੋ ਗਿਆ, ਦੋ ਜਨਮ ਦਿਨ ਲੰਘ ਗਿਆ, ਪਰ ਇਹ ਕੰਪਲੀਟ ਨਹੀਂ ਹੋਇਆ। ਤੇ ਸਮੇਂ-ਸਮੇਂ ਤੇ ਜਿਹੜੀਆਂ ਸਰਕਾਰਾਂ ਦੇ ਲੀਡਰ ਆ, ਭਕਨੇ ਦੇ ਵਿੱਚ ਆਉਂਦੇ ਆ, ਸੰਗਤ ਦਰਸ਼ਨ ਵੀ ਕਰਦੇ ਆ ਆਪੋ ਆਪਣੀਆਂ, ਪਰ ਇੱਥੇ ਕੋਈ ਨਹੀਂ ਆਉਂਦਾ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਅਸੀਂ ਧੰਨਵਾਦ ਕਰਦੇ ਆ, ਅੱਜ ਭਾਜੀ ਹੁਣੀ ਇੱਥੇ ਪਹੁੰਚੇ ਆ। ਤੇ ਸੰਧੂ ਸਾਹਿਬ, ਅਸੀਂ ਆਸ ਕਰਦੇ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਹਨਾਂ ਨੂੰ ਇਲਾਕਾ ਮਾਣ ਦਿੰਦਾ ਤੇ ਆਸ ਆ ਵੀ ਇਹ ਇੱਥੇ ਆਣ ਕੇ ਡਿਵੈਲਪਮੈਂਟ ਕਰਨਗੇ। ਔਰ ਸਭ ਤੋਂ ਵੱਡੀ ਗੱਲ ਇਹ ਜਿਹੜੀ ਤੁਸੀਂ ਜਿਸ ਜਗ੍ਹਾ ਤੇ ਖੜੇ ਆ, ਜੋ ਸਤੰਭ ਆ ਜਿੱਤੇ 1888 ਸਾਕਾ ਲਿਖਿਆ, 1966, ਇਹ ਬਾਬਾ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ ਸੀ ਜੀ। ਇਹ ਉਹ ਬਰਾਂਡਾ ਵੀ ਬਾਬਾ ਜੀ ਨੇ ਆਪਣੇ ਹੱਥੀਂ ਤਿਆਰ ਕਰਵਾਇਆ ਸੀਗਾ, ਕਿਉਂਕਿ ਇੱਥੋਂ ਰੋਡ ਲੰਘਦਾ ਸੀਗਾ, ਕੱਚੀ ਸੜਕ ਹੁੰਦੀ ਸੀਗੀ ਵੀ ਆਮ ਰਾਹਗੀਰਾਂ ਦੇ ਇੱਥੇ ਆਰਾਮ ਕਰਨ ਵਾਸਤੇ। ਤੇ ਉੱਥੋਂ ਸੰਦੇਸ਼ ਲਿਖਿਆ ਆਇਆ, "ਨੌਜਵਾਨੋ ਉੱਠੋ, ਯੁੱਗ ਪਲਟ ਰਿਹਾ।" ਔਰ ਫਿਰ ਜਦੋਂ ਬਾਬਾ ਜੀ ਦੇ ਅੰਤਮ ਸਾਹ ਬਾਬਾ ਜੀ ਨੇ ਲਾਏ ਨੇ ਤੇ ਜਦੋਂ ਉਹਨਾਂ ਦੇ ਇੱਥੇ ਅੰਤਮ ਸੰਸਕਾਰ ਵੀ ਬਾਬਾ ਜੀ ਦਾ ਇਸੇ ਜਗ੍ਹਾ ਤੇ ਕੀਤਾ ਗਿਆ। ਹੁਣ ਵੇਖੋ ਵੀ ਇਹ ਜਗ੍ਹਾ ਜਿੱਥੇ ਬਾਬਾ ਜੀ ਦਾ ਇੰਨਾ ਲਗਾਓ ਸੀਗਾ, ਨਾ ਤੇ ਇੱਥੇ ਕੋਈ ਫੁੱਲ ਬੂਟਾ ਲਾਇਆ ਜਾਂਦਾ ਜੀ ਸਰਕਾਰ ਵੱਲੋਂ। ਸਾਡੀ ਇਹ ਵੀ ਮੰਗ ਸੀ ਕਿ ਸਰਕਾਰੀ ਪੱਧਰ ਤੇ ਇੱਥੇ ਸਮਾਗਮ ਕਰਾਇਆ ਜਾਵੇ, ਜਿੱਦਾਂ ਅਟਾਰੀ ਵਾਲਿਆਂ ਦਾ ਉੱਥੇ ਸਮਾਗਮ ਜਿਹੜਾ ਕਰਵਾਇਆ ਜਾਂਦਾ, ਰਾਜ ਪੱਧਰ ਤੇ ਕਰਵਾਇਆ ਜਾਂਦਾ। ਸਾਡੀ ਵੱਖ-ਵੱਖ ਟਾਈਮ ਤੇ ਅਸੀਂ ਇਹ ਨਹੀਂ ਵੀ ਅਸੀਂ ਕਿਹਾ ਨਹੀਂਗਾ, ਮੰਗ ਪੱਤਰ ਵੀ ਜਿਹੜੀ ਵੀ ਸਮੇਂ ਦੀ ਸਰਕਾਰ ਹੁੰਦੀ ਆ ਦਿੰਦੇ ਆ, ਪਰ ਪਤਾ ਨਹੀਂ ਕਿਉਂ ਇਹੋ ਜਿਹੇ ਮਹਾਨ ਦੇਸ਼ ਭਗਤ ਨੂੰ ਸਮੇਂ ਦੀਆਂ ਸਰਕਾਰਾਂ ਨੇ ਅੱਖੋਂ ਪਰੋਖੇ ਕੀਤਾ ਵਾ। ਅੱਜ ਜ਼ਰੂਰਤ ਆ, ਜੇ ਅਸੀਂ ਗੱਦੀ ਤੇ ਬੈਠਦੇ ਆ, ਸਭ ਤੋਂ ਪਹਿਲਾਂ ਅਸੀਂ ਦੇਸ਼ ਭਗਤ ਹੋਣ ਦਾ ਨਾਅਰਾ ਲਾਉਣੇ ਆ ਜੀ, ਪਰ ਜਦੋਂ ਗੱਦੀ ਤੇ ਬੈਠ ਜਾਂਦੇ ਸਾਡੇ ਸਮੇਂ ਦੀਆਂ ਸਰਕਾਰਾਂ, ਉਹ ਇਹਨਾਂ ਨੂੰ ਅੱਖੋਂ ਪਰੋਖੇ ਕਰਦੇ ਆ। ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਨਾਲ ਸਾਡੀ ਮਿਲਣੀ ਵੀ ਹੁੰਦੀ ਆ। ਬਾਦਲ ਸਾਹਿਬ ਨਾਲ ਮਿਲਣੀ ਹੋਈ ਸੀ, ਉਹਨਾਂ ਵਾਅਦੇ ਕੀਤੇ, ਨਹੀਂ ਨਿਭਾਏ ਜੀ। ਕੈਪਟਨ ਸਾਹਿਬ ਜਦੋਂ ਉੱਥੇ ਸੰਗਤ ਦਰਸ਼ਨ ਤੇ ਆਏ ਸੀਗੇ, ਨਹੀਂ ਨਿਭਾਏ। ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ ਤੇ ਅਟਾਰੀ ਵਾਲਿਆਂ ਨੂੰ ਜਾਂ ਹੋਰ ਵੀ ਦੇਸ਼ ਭਗਤ ਜਿੰਨੇ ਵੀ ਹੋਏ ਆ, ਉਹਨਾਂ ਨੂੰ ਗਰਾਂਟਾਂ ਦੇ ਕੇ ਤੇ ਸੁੰਦਰ ਬਣਾਇਆ ਗਿਆ। ਪਰ ਇਹ ਬਾਬਾ ਸੋਹਣ ਸਿੰਘ ਭਕਨਾ ਨਾਲ ਪਤਾ ਨਹੀਂ ਕਿਉਂ ਵਿਤਕਰਾ। ਇਹ ਮਹਾਨ ਦੇਸ਼ ਭਗਤ ਵਰਲਡ ਮਸ਼ਹੂਰ ਨੇ, ਜਿਨ੍ਹਾਂ ਨੇ ਉਸ ਟਾਈਮ ਤੇ ਜਿਹੜੀ ਗਦਰ ਮੂਵਮੈਂਟ ਚੱਲੀ ਸੀ, ਉਹਦੇ ਪ੍ਰੈਜ਼ੀਡੈਂਟ ਪਹਿਲੇ ਔਰ ਲਾਸਟ ਤੇ ਹੀ ਰਹੇ ਨੇ, ਤੇ ਕਿਸੇ ਵੀ ਸਮੇਂ ਦੀ ਸਰਕਾਰ ਨੇ ਇੱਧਰ ਧਿਆਨ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਇਹਨਾਂ ਸਮੇਂ ਦੀਆਂ ਸਰਕਾਰਾਂ ਅੱਗੇ ਵੀ ਇੱਥੇ ਬਾਬਾ ਜੀ ਦਾ ਜਿਹੜਾ ਬੁੱਤ ਆ, ਉਹਨੂੰ ਤਿਆਰ ਕੀਤਾ ਜਾਵੇ। ਇਹ ਸਾਰੀ ਜਿਹੜੀ ਜਗ੍ਹਾ ਇਹਨੂੰ ਸੁੰਦਰ ਬਣਾ ਕੇ ਫੁੱਲ ਬੂਟੇ ਇੱਥੇ ਲਾਏ ਜਾਣ।
ਅੱਜ ਸੰਧੂ ਸਾਹਿਬ ਵੀ ਆਏ ਸੀ, ਉਹਨਾਂ ਨੇ ਸ਼ਰਧਾ ਦੇ ਫੁੱਲ ਜਿਹੜੇ ਹੈਗੇ ਅਰਪਣ ਕੀਤੇ ਹੈ। ਹੋਰ ਵੀ ਕੋਈ ਆਇਆ ਸੀ ਅੱਜ?
ਨਹੀਂ ਜੀ, ਹਾਲੀ ਤੱਕ ਤੇ ਹੋਰ ਕੋਈ ਨਹੀਂ ਆਇਆ। ਆਉਣ ਵਾਲੇ ਟਾਈਮ ਦੇ ਵਿੱਚ ਆ ਸਕਣ ਤੇ ਕਹਿ ਨਹੀਂ ਸਕਦੇ, ਪਰ ਹਾਲੀ ਤੱਕ ਤੇ ਕੋਈ ਨਹੀਂ ਆਇਆ। ਹੋ ਸਕਦਾ ਵਾ ਜੇ ਤੁਹਾਡਾ ਮੀਡੀਆ ਰਾਹੀਂ ਇਹ ਰਿਪੋਰਟਾਂ ਉੱਤੇ ਤੱਕ ਪਹੁੰਚਦੀਆਂ ਤੇ ਵੇਖ ਕੇ ਹੋਰ ਵੀ ਲੀਡਰ, ਕਿਉਂਕਿ ਹੁਣ ਜ਼ਰੂਰਤ ਵੀ ਆ ਉਹਨਾਂ ਨੂੰ। ਪਰ ਅਸੀਂ ਧੰਨਵਾਦ ਕਰਦੇ ਹਾਂ ਸੰਧੂ ਸਾਹਿਬ ਦਾ ਵੀ ਉਹ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਿੰਡ ਭਕਨੇ ਵਿੱਚ ਪਹੁੰਚੇ ਨੇ।
ਕਿੰਨੀਆਂ ਕੁ ਉਮੀਦਾਂ ਨੇ ਜੀ ਸੰਧੂ ਸਾਹਿਬ ਤੋਂ?
ਸੰਧੂ ਸਾਹਿਬ ਤੇ ਵੇਖੋ ਜੀ, ਜੇ ਅਸੀਂ ਇਲਾਕੇ ਵਾਲੇ ਇਹਨਾਂ ਨੂੰ ਮਾਨ ਸਨਮਾਨ ਦਿੰਦੇ ਆ ਤੇ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਪਹੁੰਚਾਉਣੇ ਆ, ਤੇ ਸਾਨੂੰ ਆਸ ਆ ਵੀ ਸਾਡੇ ਇਲਾਕੇ ਦਾ ਵੀ ਡਿਵੈਲਪਮੈਂਟ ਹੋਊਗੀ। ਬਹੁਤ ਉਮੀਦਾਂ।
ਅੱਛੇ ਪਰਿਵਾਰ ਦੇ ਨਾਲ ਬਿਲੋਂਗ ਕਰਦੇ, ਕੀ ਅਪੀਲ ਕਰਦੇ ਤੇ ਤੁਸੀਂ ਵੋਟਰਾਂ ਨੂੰ ਵੀ?
ਵੇਖੋ ਜੀ, ਅਸੀਂ ਇਹੋ ਅਪੀਲ ਕਰਦੇ ਹਾਂ ਵੀ ਪਿਛਲੇ ਸਮੇਂ ਦੌਰਾਨ ਵੱਖ-ਵੱਖ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਆ ਜਾਂ ਲੋਕ ਸਭਾ ਦੀ ਇਲੈਕਸ਼ਨ ਹੁੰਦੀ ਆ, ਅਸੀਂ ਜਿਤਾਉਂਦੇ ਜ਼ਰੂਰ ਆ। ਸਾਡੇ ਐਮਪੀ ਜਿੱਤ ਕੇ ਵੀ ਲੋਕ ਸਭਾ ਦੇ ਵਿੱਚ ਬੈਠਦੇ ਨੇ ਆਪੋ ਆਪਣੇ ਇਲਾਕੇ ਦੀ ਆਵਾਜ਼। ਪਰ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਤੁਸੀਂ ਕਿਸ ਉਮੀਦਵਾਰ ਨੂੰ ਅੱਗੇ ਲੈ ਕੇ ਆਉਣਾ, ਪੜ੍ਹਿਆ ਲਿਖਿਆ ਉਮੀਦਵਾਰ ਲੈ ਕੇ ਆਉਣਾ, ਜਿਹੜੀ ਤੁਹਾਡੀ ਸੋਚ ਤੇ ਪੂਰਾ ਉਤਰੇ, ਇਲਾਕੇ ਤੇ ਪੂਰਾ ਉਤਰੇ। ਤੇ ਅਸੀਂ ਆਸ ਕਰਦੇ ਹਾਂ ਵੀ ਸੰਧੂ ਸਾਹਿਬ ਜਿਹੜੇ ਅੱਗੇ ਆਉਣਗੇ ਜੀ।
Thank you.